ਸਤਿ ਸ਼੍ਰੀ ਅਕਾਲ ਜੀ, ਮੈਂ ਅਮਨੀਤ ਕੌਂਡਲ ਆਈਪੀਐਸ ਐਸਐਸਪੀ ਬਠਿੰਡਾ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਔਰ ਸਾਡੇ ਡੀਜੀਪੀ ਪੰਜਾਬ ਗੌਰਵ ਯਾਦਵ ਆਈਪੀਐਸ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਬਠਿੰਡਾ ਪੁਲਿਸ ਨਸ਼ੇ ਦੇ ਖਿਲਾਫ ਵੱਖਰੇ ਵੱਖਰੇ ਉਪਰਾਲੇ ਕਰਦੀ ਰਹਿੰਦੀ ਹੈ। ਉਹਦੇ ਤਹਿਤ ਅਸੀਂ ਚੌਦਾਂ ਔਰ ਪੰਦਰਾਂ ਸਪਟੈਂਬਰ ਨੂੰ ਹਾਕੀ ਦਾ ਇੱਕ ਟੂਰਨਾਮੈਂਟ ਆਰਗੇਨਾਈਜ਼ ਕਰ ਰਹੇ ਹਾਂ, ਜਿਹੜਾ ਕਿ ਐਸਟਰੋ ਟਰਫ ਰਜਿੰਦਰਾ ਕਾਲਜ ਬਠਿੰਡਾ ਵਿਖੇ ਆਰਗੇਨਾਈਜ਼ ਹੋਣਾ ਹੈ। ਇਹਦੇ 'ਚ ਬਠਿੰਡੇ ਤੇ ਜਿਹੜੇ ਵੀ ਅ, ਅ, ਨੌਜਵਾਨ ਹਾਕੀ 'ਚ ਇੰਟਰਸਟ ਰੱਖਦੇ ਆ, ਉਹਨਾਂ ਦੇ ਅਸੀਂ ਟੂਰਨਾਮੈਂਟ ਕਰਾ ਰਹੇ ਹਾਂ, ਜਿਹਦੇ 'ਚ ਇਹਨਾਂ ਨੂੰ ਵੱਖ-ਵੱਖ ਕੈਸ਼ ਰਿਵਾਰਡ ਤੇ ਦੂਜੇ ਇਨਾਮ ਵੀ ਦਿੱਤੇ ਜਾਣਗੇ। ਸੋ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ ਸਾਡੇ ਜਿਹੜੇ ਨੌਜਵਾਨ ਸਪੋਰਟਸ ਵੱਲ ਅ, ਆਪਣਾ ਰੁਝਾਵ ਰੱਖਦੇ ਹੈ, ਉਹਨਾਂ ਦੀ ਹੌਸਲਾ ਅਫਜ਼ਾਈ ਲਈ ਔਰ ਬਾਕੀ ਸ- ਜਿਹੜਾ ਸਾਡਾ ਯੂਥ ਹੈ ਉਹਨੂੰ ਨਸ਼ੇ ਦੇ ਖਿਲਾਫ ਜਾਗਰੂਕ ਕਰਨ ਲਈ ਔਰ ਜਿਹੜੇ ਸਪੋਰਟਸ ਵੱਲ ਜਾ ਰਹੇ ਬੱਚੇ ਉਹਨਾਂ ਨੂੰ ਮੋਟੀਵੇਟ ਕਰਨ ਲਈ ਸਾਡੀ ਇਸ ਮੁਹਿੰਮ 'ਚ ਸਾਡਾ ਸਾਥ ਦਿਓ ਔਰ ਵੱਧ ਚੜ੍ਹ ਕੇ ਸਾਡਾ ਜਿਹੜਾ ਹਾਕੀ ਟੂਰਨਾਮੈਂਟ ਹੈ ਉਹਦੇ 'ਚ ਆਪਣਾ ਹਿੱਸਾ ਪਾਓ। ਜੈ ਹਿੰਦ। ਸਤਿ ਸ਼੍ਰੀ ਅਕਾਲ ਜੀ, ਮੈਂ ਅਮਨੀਤ ਕੌਂਡਲ ਆਈਪੀਐਸ ਐਸਐਸਪੀ ਬਠਿੰਡਾ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਔਰ ਸਾਡੇ ਡੀਜੀਪੀ ਪੰਜਾਬ ਗੌਰਵ ਯਾਦਵ ਆਈਪੀਐਸ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਬਠਿੰਡਾ ਪੁਲਿਸ ਨਸ਼ੇ ਦੇ ਖਿਲਾਫ ਵੱਖਰੇ ਵੱਖਰੇ ਉਪਰਾਲੇ ਕਰਦੀ ਰਹਿੰਦੀ ਹੈ। ਉਹਦੇ ਤਹਿਤ ਅਸੀਂ ਚੌਦਾਂ ਔਰ ਪੰਦਰਾਂ ਸਪਟੈਂਬਰ ਨੂੰ ਹਾਕੀ ਦਾ ਇੱਕ ਟੂਰਨਾਮੈਂਟ ਆਰਗੇਨਾਈਜ਼ ਕਰ ਰਹੇ ਹਾਂ, ਜਿਹੜਾ ਕਿ ਐਸਟਰੋ ਟਰਫ ਰਜਿੰਦਰਾ ਕਾਲਜ ਬਠਿੰਡਾ ਵਿਖੇ ਆਰਗੇਨਾਈਜ਼ ਹੋਣਾ ਹੈ। ਇਹਦੇ 'ਚ ਬਠਿੰਡੇ ਤੇ ਜਿਹੜੇ ਵੀ ਅ, ਅ, ਨੌਜਵਾਨ ਹਾਕੀ 'ਚ ਇੰਟਰਸਟ ਰੱਖਦੇ ਆ, ਉਹਨਾਂ ਦੇ ਅਸੀਂ ਟੂਰਨਾਮੈਂਟ ਕਰਾ ਰਹੇ ਹਾਂ, ਜਿਹਦੇ 'ਚ ਇਹਨਾਂ ਨੂੰ ਵੱਖ-ਵੱਖ ਕੈਸ਼ ਰਿਵਾਰਡ ਤੇ ਦੂਜੇ ਇਨਾਮ ਵੀ ਦਿੱਤੇ ਜਾਣਗੇ। ਸੋ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ ਸਾਡੇ ਜਿਹੜੇ ਨੌਜਵਾਨ ਸਪੋਰਟਸ ਵੱਲ ਅ, ਆਪਣਾ ਰੁਝਾਵ ਰੱਖਦੇ ਹੈ, ਉਹਨਾਂ ਦੀ ਹੌਸਲਾ ਅਫਜ਼ਾਈ ਲਈ ਔਰ ਬਾਕੀ ਸ- ਜਿਹੜਾ ਸਾਡਾ ਯੂਥ ਹੈ ਉਹਨੂੰ ਨਸ਼ੇ ਦੇ ਖਿਲਾਫ ਜਾਗਰੂਕ ਕਰਨ ਲਈ ਔਰ ਜਿਹੜੇ ਸਪੋਰਟਸ ਵੱਲ ਜਾ ਰਹੇ ਬੱਚੇ ਉਹਨਾਂ ਨੂੰ ਮੋਟੀਵੇਟ ਕਰਨ ਲਈ ਸਾਡੀ ਇਸ ਮੁਹਿੰਮ 'ਚ ਸਾਡਾ ਸਾਥ ਦਿਓ ਔਰ ਵੱਧ ਚੜ੍ਹ ਕੇ ਸਾਡਾ ਜਿਹੜਾ ਹਾਕੀ ਟੂਰਨਾਮੈਂਟ ਹੈ ਉਹਦੇ 'ਚ ਆਪਣਾ ਹਿੱਸਾ ਪਾਓ। ਜੈ ਹਿੰਦ। ਸਤਿ ਸ਼੍ਰੀ ਅਕਾਲ ਜੀ, ਮੈਂ ਅਮਨੀਤ ਕੌਂਡਲ ਆਈਪੀਐਸ ਐਸਐਸਪੀ ਬਠਿੰਡਾ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਔਰ ਸਾਡੇ ਡੀਜੀਪੀ ਪੰਜਾਬ ਗੌਰਵ ਯਾਦਵ ਆਈਪੀਐਸ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਬਠਿੰਡਾ ਪੁਲਿਸ ਨਸ਼ੇ ਦੇ ਖਿਲਾਫ ਵੱਖਰੇ ਵੱਖਰੇ ਉਪਰਾਲੇ ਕਰਦੀ ਰਹਿੰਦੀ ਹੈ। ਉਹਦੇ ਤਹਿਤ ਅਸੀਂ ਚੌਦਾਂ ਔਰ ਪੰਦਰਾਂ ਸਪਟੈਂਬਰ ਨੂੰ ਹਾਕੀ ਦਾ ਇੱਕ ਟੂਰਨਾਮੈਂਟ ਆਰਗੇਨਾਈਜ਼ ਕਰ ਰਹੇ ਹਾਂ, ਜਿਹੜਾ ਕਿ ਐਸਟਰੋ ਟਰਫ ਰਜਿੰਦਰਾ ਕਾਲਜ ਬਠਿੰਡਾ ਵਿਖੇ ਆਰਗੇਨਾਈਜ਼ ਹੋਣਾ ਹੈ। ਇਹਦੇ 'ਚ ਬਠਿੰਡੇ ਤੇ ਜਿਹੜੇ ਵੀ ਅ, ਅ, ਨੌਜਵਾਨ ਹਾਕੀ 'ਚ ਇੰਟਰਸਟ ਰੱਖਦੇ ਆ, ਉਹਨਾਂ ਦੇ ਅਸੀਂ ਟੂਰਨਾਮੈਂਟ ਕਰਾ ਰਹੇ ਹਾਂ, ਜਿਹਦੇ 'ਚ ਇਹਨਾਂ ਨੂੰ ਵੱਖ-ਵੱਖ ਕੈਸ਼ ਰਿਵਾਰਡ ਤੇ ਦੂਜੇ ਇਨਾਮ ਵੀ ਦਿੱਤੇ ਜਾਣਗੇ। ਸੋ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ ਸਾਡੇ ਜਿਹੜੇ ਨੌਜਵਾਨ ਸਪੋਰਟਸ ਵੱਲ ਅ, ਆਪਣਾ ਰੁਝਾਵ ਰੱਖਦੇ ਹੈ, ਉਹਨਾਂ ਦੀ ਹੌਸਲਾ ਅਫਜ਼ਾਈ ਲਈ ਔਰ ਬਾਕੀ ਸ- ਜਿਹੜਾ ਸਾਡਾ ਯੂਥ ਹੈ ਉਹਨੂੰ ਨਸ਼ੇ ਦੇ ਖਿਲਾਫ ਜਾਗਰੂਕ ਕਰਨ ਲਈ ਔਰ ਜਿਹੜੇ ਸਪੋਰਟਸ ਵੱਲ ਜਾ ਰਹੇ ਬੱਚੇ ਉਹਨਾਂ ਨੂੰ ਮੋਟੀਵੇਟ ਕਰਨ ਲਈ ਸਾਡੀ ਇਸ ਮੁਹਿੰਮ 'ਚ ਸਾਡਾ ਸਾਥ ਦਿਓ ਔਰ ਵੱਧ ਚੜ੍ਹ ਕੇ ਸਾਡਾ ਜਿਹੜਾ ਹਾਕੀ ਟੂਰਨਾਮੈਂਟ ਹੈ ਉਹਦੇ 'ਚ ਆਪਣਾ ਹਿੱਸਾ ਪਾਓ। ਜੈ ਹਿੰਦ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।